ਮਹਾਰਾਜ ਸੱਚਾ ਪਾਤਸ਼ਾਹ ਬਖਸ਼।
ਨਹੀਂ ਨਹੀਂ, ਸਹੀ ਹੈ, ਨਜ਼ਾਰਾ ਏਦਾਂ ਹੀ ਹੋਣਾ ਹੈ।
ਉਹ ਉਹ ਤਾਂ ਠੀਕ ਆ।
ਸਾਡੀ ਡੋਰ ਮੁੱਕ ਗਈ, ਮਹਾਂ ਵੱਢਿਆ ਇਹਨਾਂ ਦਾ।
ਆਹੋ, ਬਸ ਹੁਣ ਆਪਣੀ ਵੀ ਨਾ ਨਿਸ਼ਾਨ ਸਾਹਿਬ ਚੜੀ, ਹੋਰ ਕਿਤੇ ਨਹੀਂ ਆਪਾਂ ਪੰਗਾ ਬਾਹਲਾ ਲੈਣਾ ਨਹੀਂ।
ਐਨੂੰ ਹੋ ਜਾ ਫਿਰ, ਐਨੂੰ ਹੋ ਜਾ ਨਿਸ਼ਾਨ ਸਾਹਿਬ ਝਾੜੀ ਤੇ।
ਪਤਾ ਲੱਗੇ ਨਾ ਕਿੱਥੇ ਗਾ।
ਹੈਪੀ ਗੱਡੀ ਦੇਖੀ।
ਚੋਕਲਾ ਡੋਰ ਮੁੱਕ ਗਈ ਊ, ਘੁੰਮਦਾ ਤੇ ਘੁੰਮ ਲੈਂਦੇ।
ਐਵੇਂ ਮਰ ਜਾ ਨਖੱਤਿਆ।
ਚੋਕਲਾ ਡੋਰ ਮੁੱਕ ਗਈ ਊ, ਇਹ ਨਖੱਤਿਆ ਡੋਰ ਮੁੱਕ ਗਈ ਊ।
ਇਹਦੇ ਬੈਠਾ
ਦੋ ਕੋਠੇ ਦੇ ਭਾਏ ਤੇ
ਦੋ ਸਪੀਕਰ ਕੋ ਤੂੰ ਖਿੱਚੀ ਜਾ, ਮੈਂ ਤੈਨੂੰ ਕੀ
ਉੱਡਾ ਬਾਹਲੀ ਦੂਰ ਘੱਲਿਆ ਤੂੰ।
ਆ ਲਾਲ ਜਿਹਾ
ਨਹੀਂ ਨਹੀਂ, ਕਿਹੜਾ ਭਲਾ ਕਿੱਥੇ ਆ? ਮੇਰੀ ਉਂਗਲ ਵੇਖ ਕਿੱਥੇ ਚਲੀ ਆ। ਓਏ
ਜਦੋਂ ਆਪਾਂ ਨੂੰ ਕਹਿੰਦੇ ਲੁੱਲ ਕਰਿਆ ਨਾ, ਮਗਰੇ ਵੱਢੀ ਵਾਲਿਆਂ ਨੇ ਫੇਰ ਪਤਾ ਕਿਹੜਾ ਪਤਾ ਨਹੀਂ
ਅਫਰ ਗੁੰਜਾ ਕੱਢ।
ਉਹ ਨਹੀਂ ਲੱਗੀ ਪੰਦੀ ਭੈਣ ਦਾ ਮੁੰਡਿਆ, ਜਿਹੜਾ ਗੁੱਡਾ ਉਹ ਖਾ ਗਿਆ ਆਪਣਾ, ਉਹ ਲੱਗਾ। ਓਏ ਓਏ, ਗੁਲਾਬੀ ਨਾ ਪੈ ਵਿੱਚ। ਵੀਡੀਓ ਕਿੰਨੀ ਕੁੜੀ ਬਣਾਉਣੀ?
ਬਸ ਵੀਡੀਓ ਬਣ ਗਈ ਆਪਣੀ।
ਉਹ ਖਲੋਏ ਵੱਟੋ ਵੱਟ ਤੋਂ ਵੱਢ।
ਜੇ ਕਿਸੇ ਨੂੰ ਤੜਾਵਾ ਪਾਉਂਦੀ ਨਹੀਂ ਜਾਏ, ਇੱਕ ਇੱਥੇ, ਇੱਕ ਇੱਥੇ ਤੇ ਇੱਕ ਇੱਥੇ ਤੇ ਇੱਕ ਇੱਥੇ, ਠੀਕ ਆ? ਐਦਾਂ ਪੈਣੀਆਂ ਇਹਨੂੰ ਮੱਖੀ ਨੂੰ ਤੜਾਵਾਂ।
ਅੱਛਾ, ਮੈਂ ਪਤਾ ਕਿਹਨੂੰ ਕਹਿਣ ਦੇ ਉੱਧਰ ਕੀ
ਫੁੱਫੜ ਤੇਰਾ ਸਾਹਮਣੇ ਵੀਡੀਓ ਚੱਲਣ ਦੀ, ਸਾਲਿਆ ਹਿੱਲਣ ਨਾ ਲੱਗਦਾ ਹੁਣ।
ਦੱਸ ਕਿਤੇ ਐ ਲਾਈ ਨਾ।
ਲਾਈਵ ਵੀਡੀਓ ਹੀ ਆ। ਇੱਧਰ ਆਹ ਪਤਾ ਨੀ ਕਿੰਨੇ ਪਾਏ।
ਇਹ ਕਿੱਥੋਂ ਆਉਂਦਾ?
ਹਾਈ ਗਾਇਸ, ਗੁੱਡੇ ਡਾਉਣ ਲੱਗੇ।
ਹਾਈ ਗਾਇਸ, ਗੁੱਡੇ ਡਾਊਨ
ਗਾਇਸ, ਗੁੱਡੇ ਡਾਊਨ ਹੈ ਗਾਇਸ।
ਉਹ ਡੋਰਾ ਲਿਆ ਤੜਾ ਦਈਏ।
ਆ ਕੱਟ ਕੱਟ ਦਈਏ।
ਓਏ ਮੈਂ
ਆਹੋ, ਆਵੇ ਇਹ ਕਿੱਥੇ ਪੈਣੀ ਆ?
ਗੋਦਾ ਰੱਖ ਵੀ
ਤੇ ਤੀਲਾ ਕਿੱਥੇ ਆ?
ਹਲੇ
ਬਾਏ ਕੱਟੀ ਜਦਾ ਬੋਲ।
ਹੈ
ਆਡਾ ਨਹੀਂ ਪਿਆ।
ਪੈਸੇ ਬੰਨੇ ਆਵੇ ਮੋਰੀਆਂ ਪਹਿਲਾਂ ਹੀ ਹੋਈਆਂ, ਇਹਦੇ ਚ ਪਾ ਦਿੰਨੇ ਆ।
ਪਤਾ ਨੀ।
ਓਏ ਓਏ ਭੁੱਲਿਆ, ਓਏ ਕਰਨ ਵੱਜਣ ਲੱਗੇ ਇਧਰ।
ਕਿੰਨੇ ਹੋਈਆਂ ਦੁਬਾਰਾ ਕੱਢ।
ਉਹ ਰਹਿਣ ਦੋ, ਰਹਿਣ ਦੋ।
ਗੋਡਾ ਪਾੜ ਜਾਣਾ ਜੇ, ਪਾੜ ਜਾਣਾ ਗੋਡਾ।
ਜਾਣ ਲੱਗਾ ਗੁੱਡਾ ਉੱਚ।
ਮੋਰੀਆਂ ਪਹਿਲਾਂ ਨਹੀਂ ਹੋਈਆਂ।
ਮਾਰ ਵੀ ਚੀਕ ਮਾਰ, ਮਾਰ, ਉਦਾਂ ਹੀ ਮਾਰ ਦੇ, ਮਾਰ ਦੇ, ਚੱਲ ਨਹੀਂ ਮਾਰ, ਚੱਲ
ਹੋਵੇ ਆਊਗਾ। ਵੱਡੀ ਹੋ ਗਈ ਨਾ। ਉਹ ਕਿਹੜੇ ਮਾਰ।
ਚੱਲ
ਮਾਰ ਦੇ।
ਓਏ ਆ ਜਿਹੜਾ ਥੱਲੇ ਆਉਂਦੇ ਤੇ ਸੁੱਟ
ਖਿੱਚ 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 ਇਹਨੂੰ।
ਸੁੱਟਦਾ ਨਹੀਂ ਆ।
ਆਵੇ ਪੈ ਗਿਆ ਪੇਚਾ, ਵੜਤਾ ਹੀ ਉਹਨੇ।
ਕਿਹਦੇ ਨਾਲ ਵੱਢਿਆ ਗਿਆ?
ਉਹ ਮੇਰੇ ਤੋਂ ਵਾਤਰ ਆਵੇ ਸਾਲਿਆ।
ਕਿੱਥੋਂ? ਤੇਰਾ ਗੁੱਡਾ ਕਿਹੜਾ
ਰੋਕ ਰੋਕ ਕੇ
ਚੱਲ
ਆ?
ਭਰਾਵਾ ਇਹਨਾਂ ਨੇ ਨਾ
ਜਿਹੜਾ ਸੰਤਰੀ ਜਿਹਾ।
ਚੱਲ ਬਾਜ।
ਇਹ ਰੋਕ ਰੋਕ ਕੇ ਸੰਝਾ ਮਾਰ ਤਜਰਬਾ ਬੜਾ ਇਹਨੂੰ।
ਤਜਰਬਾ ਕੀ ਹੈ ਸਾਲਿਆ, ਆਪਣੇ ਨਾਲ ਬਾਅਦ ਚ ਜੰਮਿਆ, ਤਜਰਬਾ ਕਾਹਦਾ ਹੋਣਾ ਉਹਨਾਂ ਨੂੰ।
ਨਹੀਂ ਫੇਰ ਦਾਓ ਇੱਥੇ। ਅਲੇ ਆ ਇੱਧਰ।
ਸਾਡੇ ਤੇ ਪਿੰਡਾਂ 'ਚ ਗੁੱਡੀਆਂ ਹੀ ਮਹਾਂ ਵਾਧੀਆਂ ਤੇ ਸਵੇਰ ਦੀਆਂ ਲੱਗਦਾ ਵੱਢ ਵੱਢ ਦਿੱਤੀਆਂ, ਹੁਣ ਨਹੀਂ ਵੱਢਣ ਦੇਈ ਕੋਈ, ਵਧਣ ਦੇਈ ਕੋਈ ਵੀ। ਦੀਦੀ ਕੋਈ ਗੁੱਡੀ? ਗਾਇਸ ਗਾਇਸ ਗਾਇਸ, ਕੋਈ ਗੁੱਡੀ ਦੀਂਦੀ ਉੱਤੇ? ਇੱਕ ਦੀ ਗਾਇਸ ਗਾਇਸ, ਦੇਖੋ ਗਾਇਸ, ਸ਼ਾਮਾਂ ਪੈ ਗਈਆਂ ਗਾਇਸ।
ਓਏ,
ਅੱਧਾ ਘੰਟਾ ਹੋਰ ਆ, ਫੇਰ ਆਪਾਂ ਥੱਲੇ ਉਤਰਨ ਦਾ ਬਣਾਈਏ ਪ੍ਰੋਗਰਾਮ ਘੰਟਾ ਕਾ।
ਕਿੱਧਰ ਚੱਲੇ?
ਗਾਇਸ ਜਲਦੀ ਪਾਓ ਤੜਾਵਾਂ, ਗਾਇਸ ਤੜਾਵਾਂ ਜਲਦੀ ਪਾਓ ਗਾਇਸ।
ਪਾਵਾਂਗੇ ਪੂਰਾ। ਓਕੇ ਗਾਇਸ, ਤਾਂ ਦੀ ਗੈਪ ਘੱਟ ਦਿਆ ਕਰੋ।
ਓਕੇ ਗਾਇਸ
ਗਾਇਸ ਦੀ ਭੈਣ ਚੋਤੀ ਦੀ।
ਗਾਇਸ
ਗੁੱਡੇ ਤੇ ਗੁੱਡਾ ਚੜੀ ਜਾਂਦਾ ਵਾ।
ਹੋਰ ਨਾ ਕੋ ਚੜ ਜੇ ਆਹ ਗੁੱਡਾ।
ਬੁੱਢੇ ਤੇ ਬੁੱਢਾ।
ਗਾਲਾਂ ਕੱਢਣ।
ਗੁੱਡੇ ਵਧੀ ਜਾਂਦੇ ਆ, ਗੁੱਡੇ ਕੱਟੀ ਜਾਂਦੇ ਆ, ਗੁੱਡੇ ਕਟਾਈ ਜਾਂਦੇ ਆ। ਬਸ ਇਹੋ ਸਵੇਰ ਦਾ ਪ੍ਰੋਸੈਸ ਚੱਲਣ ਦਿਆ ਵਾ। ਪੰਜ ਛੇ ਵੱਢ ਕੇ ਪੰਜ ਛੇ ਵਢਾ ਲੈਂਦੇ ਆ, ਫੇਰ ਪੰਜ ਛੇ ਵੱਢ ਕੇ ਪੰਜ ਛੇ ਵਢਾ ਲੈਂਦੇ ਆ।
ਸਾਲਿਆ ਤਲਾਵਾਂ ਤੇ ਲਾਉਣੀਆਂ ਨਹੀਂ ਆਉਂਦੀਆਂ। ਆ ਫੜ ਇਹਨੂੰ। ਸੈੱਟ ਆਏ ਵੀ ਤਾਂ ਉੱਡਦੀ ਆ, ਨਹੀਂ ਉੱਡਣੀ ਹੈ।
ਸਵੇਰ ਦਾ ਬਸ ਇਹੋ ਪ੍ਰੋਸੈਸ ਚੱਲੀ ਜਾਂਦਾ। ਤੇ ਸਵੇਰੇ ਲੋਕਾਂ ਨੇ ਫੁਕਰੀਆਂ ਮਾਰਨੀਆਂ, ਅਸੀਂ ਪੰਜਾਹ ਵੱਢਤੀਆਂ, ਅਸੀਂ ਸੌ ਵੱਢਤੀ। ਕਿਉਂ ਹੈਪੀ?
ਹਾਂਜੀ।
ਆਪਾਂ ਜਿੰਨੀਆਂ ਵੱਢੀਆਂ ਦੱਸਤੀਆਂ ਨਾਲੋਂ ਨਾਲ ਹੀ,
ਵਢਾਈਆਂ ਵੀ ਐ ਨਹੀਂ ਵਢਾਈਆਂ।
ਵਢਾਈਆਂ ਵੀ ਆ, ਵੱਢੀਆਂ ਵੀ ਆ।
ਕੰਮ ਢਿੱਲਾ ਪੈ ਗਿਆ।
ਢਿੱਲਾ ਪੈ ਗਿਆ ਕੰਮ। ਪੱਠੇ ਪੁੱਠੇ ਪਾਉਣ ਚੱਲ ਗਏ ਲੋਕੀ।
ਪੱਠੇ
ਪੱਠੇ ਪੱਠੇ ਪੱਠੇ ਪੱਠੇ ਆਂਦਾ ਮੈਂ ਕਿਸੇ ਦਿਨ ਪੱਲੀ ਨਾ ਫਾਹ ਲੈ ਲੈਣਾ। ਪੱਠੇ ਪੱਠੇ ਪੱਠੇ
ਦੋ ਦਿਨ ਮੈਨੂੰ ਦੋ ਦਿਨ ਮੈਨੂੰ ਰੈਸਟ ਕਰ ਲੈਂਦੇ,
ਫੜ ਇਹਨੂੰ।
ਪੱਠੇ ਪੱਠੇ ਪੱਠੇ
ਅਗਲੇ ਦਿਨ ਪੱਕਾ ਪੰਜ ਬਾਟੇ ਪੱਠਿਆਂ ਦੇ ਪਾ ਦੂੰਗਾ।
ਪੱਠੇ ਪੱਠੇ ਪੱਠੇ।
ਆਹੋ, ਕਿੱਥੇ ਮੱਝ?
ਨਹੀਂ, ਪੱਠਿਆਂ ਬਿਨਾਂ ਭਾਊ ਸਰਦਾ ਵੀ ਨਹੀਂ ਹੁਣ। ਬਾਈ ਨਾ ਦੁੱਧ ਐ ਕੈੜੀ ਜੀ ਬਣਾ ਕੇ ਦਿੱਤੀ ਨਾ ਕੌਫੀ ਘਰਦਿਆਂ ਨੇ।
ਹੂੰ
ਪੱਠਿਆਂ ਬਿਨਾਂ ਵੀ ਸਰਦਾ ਵੀ ਨਹੀਂ ਆਪਣਾ, ਹੈਨਾ?
ਨਹੀਂ ਹੱਥ
ਦੰਦ ਚੈੱਕ ਕਰਾ ਕੇ ਜਾ ਮੜੇ। ਉਹ ਇਹ ਚ ਚਿੱਟੇ ਹੋਣੇ ਹੀ
ਦੰਦ ਮੇਰਾ ਪੀੜ ਉੱਚਾ ਦੰਦਾਂ ਦਾ।
ਉੱਚਾ ਵਾ ਰਹਿ ਦੇ ਯਾਰ। ਸ਼ੂਗਰ ਸ਼ੂਗਰ ਕੱਟਿਆ ਇਹਨਾਂ ਨੇ ਵੀ ਇੱਕ ਅੱਧਾ ਕੱਟਿਆ ਇਹਨਾਂ ਨੇ ਵੀ ਇੱਕ।
ਹੈਪੀ ਦਾ ਹੀ ਆ।
ਉਹ ਉਹਨਾਂ ਨੂੰ ਨਾ ਫੜਾਈਏ, ਉਹ ਉਹਨਾਂ ਨੂੰ ਫੜਾਈਏ ਮੇਰਾ ਇਰਾਦਾ।
ਉੱਤੋਂ ਜਾਂਦੇ, ਉੱਤੋਂ ਜਾਵਾਂ।
ਦੂਜੇ ਬੰਨੇ ਉੱਡਣੀ ਹੈਪੀ।
ਉਤੋਂ ਇੱਥੋਂ ਉੱਡਣਗੇ ਕੋਠਿਓਂ। ਤੇਰੀ ਦੂਜਾ ਮੰਜ਼ਲੀ ਨਾ ਛੱਤ ਦੀ।
ਉਹ ਜਾ ਪਿੱਛੇ ਜਾ, ਮੈਂ ਕਰਨਾ ਤੇ ਨਹੀਂ।
ਬਾਬਾ ਜੀ ਉਹਦਾ ਚੱਲ ਬਾਬਾ ਜੀ ਉਹਦਾ।
ਵਾਲ ਕੱਢ।
ਮਹਾਰਾਜ ਸੱਚਾ ਪਾਤਸ਼ਾਹ, ਮਹਾਰਾਜ ਸੱਚਾ ਪਾਤਸ਼ਾਹ ਬਚਾ।
ਛੱਡ ਵਾਲ ਕੱਢਾ।
ਧੰਨ ਬਾਬਾ ਵਿਰਸਾ।